ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਿਲਚੀਆਂ ਦੇ ਵਿੱਚ ਆਏ ਆ, ਜਿਹੜਾ ਅੰਮ੍ਰਿਤਸਰ ਤੋਂ ਚਾਲੀ ਪੰਤਾਲੀ ਕਿਲੋਮੀਟਰ ਅੱਗੇ ਪੈਂਦਾ ਹੈ, ਤੇ ਅਸੀਂ ਆਪਣੇ ਵੀਰ ਨਾਲ ਵਾਅਦਾ ਕਰਕੇ ਗਏ ਸੀ ਕਿ ਤੇਰੇ ਵਾਸਤੇ ਰਾਸ਼ਨ ਦੀ ਸੇਵਾ ਲੈ ਕੇ ਆਵਾਂਗੇ, ਤੇ ਅੱਜ ਰਾਸ਼ਨ ਦੀ ਸੇਵਾ ਲੈ ਕੇ ਆਏ ਆ। ਤੇ ਮੈਂ ਆਪਣੇ ਡਾਕਟਰ ਸਾਹਿਬ ਦਾ ਬੜਾ ਧੰਨਵਾਦ ਕਰਦਾ ਵਾਂ ਕਿ ਆਪਣਾ ਮੈਡੀਕਲ ਸਟੋਰ ਛੱਡ ਕੇ ਤੇ ਸ਼ਹੀਦ ਭਗਤ ਸਿੰਘ ਸੇਵਾ ਸੁਸਾਇਟੀ ਨਾਲ ਆਪਣਾ ਕੀਮਤੀ ਟਾਈਮ ਦੇਣ ਵਾਸਤੇ ਆਏ ਨੇ, ਤੇ ਬਹੁਤ ਮੈਂ ਧੰਨਵਾਦ ਕਰਦਾ ਵਾਂ। ਤੇ ਬਾਕੀ ਜਿੰਨੇ ਵੀ ਮੇਰੇ ਵੀਰ ਮੇਰੀ ਵੀਡੀਓ ਵੇਖ ਰਹੇ ਨੇ, ਤੇ ਮੈਂ ਸਾਰਿਆਂ ਦਾ ਇਹੀ ਧੰਨਵਾਦ ਕਰਦਾ ਕਿ ਜਿਹੜੇ ਜਿਹੜੇ ਵੀਰ ਵੀਡੀਓ ਵੇਖ ਕੇ ਸੇਵਾ ਭੇਜਦੇ ਨੇ, ਉਹ ਸਭ ਤੋਂ ਵੱਡੇ ਫਰਿਸ਼ਤੇ ਉਹੀ ਨੇ, ਕਿਉਂਕਿ ਸਾਡਾ ਕੰਮ ਇੰਨਾ ਕੋਈ ਹੈ ਕਿ ਆਪਾਂ ਮਾਰੇ ਪਰਿਵਾਰਾਂ ਨੂੰ ਮਿਲਣਾ ਹੈ ਤੇ ਅਸੀਂ ਉਹਨਾਂ ਦੀਆਂ ਵੀਡੀਓ ਬਣਾਉਣੀਆਂ ਨੇ। ਤੇ ਬਾਕੀ ਸੇਵਾ ਕਰਨ ਵਾਲੇ ਜਿਹੜੇ ਫਰਿਸ਼ਤੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਾਰੇ ਸ਼ਹੀ- ਅਹ ਸ਼ਹੀਦ ਭਗਤ ਸਿੰਘ ਗਰੁੱਪ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਜੋ ਲੋੜਵੰਦ ਇਨਸਾਨ ਆ, ਉਹਨਾਂ ਦੀ ਹੈਲਪ ਕੀਤੀ ਜਾਵੇ, ਤੇ ਕਿਸੇ ਵੀ ਤਰੀਕੇ ਨਾਲ, ਕਿਸੇ ਕੋਈ ਪੈਸੇ ਨਾਲ ਜਾਂ ਕੋਈ ਸੌਦਾ ਦੇ ਦੇਵੇ ਜਾਂ ਕਿਸੇ ਵੀ ਤਰੀਕੇ ਨਾਲ, ਮੈਡੀਸਿਨ ਨਾਲ, ਹਰ ਤਰੀਕੇ ਨਾਲ ਹਰ ਇੱਕ ਦੀ ਹੈਲਪ ਕੀਤੀ ਜਾਵੇ।
ਬਹੁਤ ਵਧੀਆ ਡਾਕਟਰ ਸਾਹਿਬ ਨੇ ਵਿਚਾਰ ਕੀਤੇ ਨੇ ਕਿ ਇਸ ਤਰ੍ਹਾਂ ਹੀ ਜਿੰਨੇ ਵੀਰ ਸਾਡੇ ਮੈਡੀਕਲ ਸਟੋਰਾਂ ਵਾਲੇ ਨੇ, ਸਾਰੇ ਸਾਡਾ ਸਾਥ ਦਿੰਦੇ ਨੇ, ਦੁਕਾਨਾਂ ਵਾਲੇ ਵੀਰ ਨੇ, ਉਹ ਵੀ ਬਹੁਤ ਸਾਡਾ ਸਾਥ ਦਿੰਦੇ ਨੇ। ਮੈਂ ਕਹਿੰਦਾ ਕਿ ਆਪਾਂ ਇੱਕ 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 ਬੰਦਾ ਜੋੜ ਕੇ ਜੇ ਆਪਾਂ ਮਾਰਾ ਕੇ ਆਪਣਾ ਅੱਗੇ ਤੁਰਾਂਗੇ ਨਾ, ਤੇ ਫੇਰ ਹੀ ਕਿਸੇ ਦਾ ਭਲਾ ਕਰ ਸਕਦੇ ਹਾਂ। ਅੱਜ ਅਸੀਂ ਵੀਡੀਓ ਬਣਾ ਕੇ ਲੈ ਆਈ ਦੀ ਏ, ਤੇ ਪਰ ਜਦੋਂ ਤੱਕ ਮਾਰਾ ਰਾਸ਼ਨ ਨਹੀਂ ਦੇਈਦਾ, ਉਦੋਂ ਤੱਕ ਸਾਨੂੰ ਇਹੀ ਹੁੰਦਾ ਕਿ ਪਰਿਵਾਰ ਨੂੰ ਰਾਸ਼ਨ ਦੇਣ ਜਾਣਾ ਹੈ, ਤੇ ਜਦੋਂ ਰਾਸ਼ਨ ਦੇ ਦਈਦਾ, ਉਦੋਂ ਸਾਡੇ ਮਨ ਨੂੰ ਖੁਸ਼ੀ ਹੁੰਦੀ ਹੈ।
ਸ਼ੁਕਰਗੁਜ਼ਾਰ ਕਰਦਾ ਹਾਂ ਭਗਤ ਸਿੰਘ ਗਰੁੱਪ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਰਾਸ਼ਨ ਦਿੱਤਾ। ਇਹ ਮੇਰੇ ਭਾਈ ਸਾਹਿਬ ਨੇ, ਡਾਕਟਰ ਸਾਹਿਬ ਨੇ, ਸਾਡੇ ਪਿੰਡ ਖਿਲਚੀਆਂ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੀ ਮੈਡੀਕਲ ਸਟੋਰ ਦੀ ਦੁਕਾਨ ਨੇ। ਇਹਨਾਂ ਨੇ ਬਹੁਤ ਸਾਰੀ ਸਾਡੀ ਮਦਦ ਕੀਤੀ। ਭਗਤ ਸਿੰਘ ਗਰੁੱਪ ਵਾਲਿਆਂ ਨੇ ਮੇਰੇ ਵੱਲੋਂ ਜੈ।
ਹੁਣ ਡਾਕਟਰ ਸਾਹਿਬ ਨੂੰ ਵੇਖ ਕੇ ਤੇ ਵੀਰ ਜੀ ਨਹੀਂ ਬੜਾ ਖੁਸ਼ ਹੋਏ ਨੇ ਕਿ ਡਾਕਟਰ ਸਾਹਿਬ ਕੋਲ ਮੈਂ ਪਹਿਲਾਂ ਵੀ ਜਾਂਦਾ ਵਾਂ ਕਿ ਮੇਰੀ ਸੇਵਾ ਦਵਾਈ ਵਗੈਰਾ ਦੀ ਮੈਨੂੰ ਲੋੜ ਪੈਂਦੀ ਹੈ, ਤੇ ਮੈਨੂੰ ਕਦੀ ਨਾ ਨਹੀਂ ਹੋਈ, ਕਿਉਂਕਿ ਬੰਦੇ ਦੇ ਕੰਮ ਬੋਲਦੇ ਨੇ। ਇਨਸਾਨ ਦੇ ਜਦੋਂ ਵੀ ਜਿਹੜੇ ਕੰਮ ਨੇ ਨਾ, ਉਹੀ ਬੋਲਣੇ ਨੇ ਦੁਨੀਆ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।